ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਕਿਹੜੀ ਲੋਕੇਸ਼ਨ ਤੇ ਖੜੇ ਆ ਜਿੱਥੇ ਤੁਹਾਡਾ ਲੰਗਰ ਲੱਗਿਆ ਹੋਇਆ ਜੀ?
ਆਪਾਂ ਕਰਨਪ੍ਰਯਾਗ ਤੋਂ 11 ਕਿਲੋਮੀਟਰ ਅੱਗੇ ਬੈਡਾਣੂ ਗਾਉਂ ਹੈ, ਜਿੱਥੇ ਖੜੇ ਆਂਗੇ, ਜਿੱਥੇ ਗੁਰੂ ਮਹਾਰਾਜ ਦਾ ਲੰਗਰ ਚੱਲ ਰਹੇ ਨੇਗੇ।
ਜੀ।
ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਆਨੇ ਹੋ ਤੇ ਕਿੰਨਵਾਂ ਲੰਗਰ ਹੈ ਤੁਹਾਡਾ ਜੀ ਇਹ?
ਅਸੀਂ ਆਉਂਦੇ ਹਾਂ ਲਹਿਰਾ ਗਾਗਾ ਤੋਂ, ਜ਼ਿਲ੍ਹਾ ਸੰਗਰੂਰ ਆ ਸਾਡਾ। ਸਾਡਾ 17ਵਾਂ ਲੰਗਰ ਹੈ ਇਹ। 17 ਸਾਲ ਹੋ ਗਏ ਮਹਾਰਾਜ ਨੂੰ ਸੇਵਾ ਲੈਂਦਿਆਂ ਨੂੰ।
ਜੀ।
ਅਸੀਂ ਕੰਟੀਨਿਊ ਸੇਵਾ ਕਰਦੇ ਆ ਰਹੇ ਹਾਂ। ਗੁਰੂ ਮਹਾਰਾਜ ਸੇਵਾ ਲੈ ਰਹੇ ਨੇਗੇ ਆਪਦੇ ਹੱਥੀਂ। ਸੇਵਾਦਾਰ ਸਾਡੇ ਬੜੇ ਸਾਰੇ ਸੁੱਚੇ ਢੰਗ ਨਾਲ ਸੇਵਾ ਕਰ ਰਹੇ ਨੇਗੇ। ਗੁਰੂ ਮਹਾਰਾਜ ਇਸੇ ਤਰ੍ਹਾਂ ਹੀ ਸੇਵਾ ਕਰਵਾਉਂਦੇ ਰਹਿਣ। ਹਾਂਜੀ।
ਜੀ ਜੀ। ਤੇ ਪਹਿਲਾਂ ਲੋਕੇਸ਼ਨ ਹੋਰ ਸੀ ਤੇ ਹੁਣ ਚੇਂਜ ਹੋ ਗਈ?
ਹਾਂ, ਪਹਿਲਾਂ ਲੋਕੇਸ਼ਨ ਹੋਰ ਸੀਗੀ। ਪਹਿਲਾਂ 9 ਸਾਲ ਪਹਿਲਾਂ ਆਪਣਾ ਲੱਗਿਆ ਪਿੰਡ ਮੈਠਾਣਾ ਦੇ ਵਿੱਚ, ਇੱਥੋਂ 15 ਕਿਲੋਮੀਟਰ ਅੱਗੇ ਲੰਗਰ ਸੀ ਉਹ।
ਜੀ।
ਤੇ ਉੱਥੇ ਜਗ੍ਹਾ ਬਹੁਤ ਵਧੀਆ ਸੀ, ਉਰੇ ਚਲੋ ਥੋੜੀ ਤਕਲੀਫ ਹੈ, ਚਲੋ ਫਿਰ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਹੈਗਾ, ਸੰਗਤ ਦੇ ਸਹਿਯੋਗ ਦੇ ਨਾਲ।
ਕਿਸ ਕਿਸ ਤਰ੍ਹਾਂ ਦਾ ਲੰਗਰ ਚੱਲਦਾ ਤੇ ਕਦੋਂ ਸ਼ੁਰੂਆਤ ਹੋਈ ਸੀ ਜੀ?
ਇਹ ਸ਼ੁਰੂਆਤ ਹੋਈ ਸੀ 2007 ਦੇ ਵਿੱਚ।
ਜੀ।
2007 ਦੇ ਵਿੱਚ ਅਸੀਂ ਦਰਸ਼ਨ ਕਰਨ ਆ ਰਹੇ ਸੀ ਮਹਾਰਾਜ ਦੇ ਤੇ ਸਾਨੂੰ ਕੋਈ ਲੰਗਰ ਨਹੀਂ ਮਿਲਿਆ, ਕੋਈ ਵੀ ਲੰਗਰ ਨਹੀਂ ਹੁੰਦਾ ਸੀਗਾ।
ਜੀ।
ਤੇ ਸਾਨੂੰ ਬੜਾ ਉਹ ਹੈ ਵੀ ਐਡਾ ਬੜਾ ਤੀਰਥ ਸਥਾਨ ਤੇ ਲੰਗਰ ਨਾ ਕੋਈ ਹੋਵੇ। ਤੇ ਗੁਰੂ ਮਹਾਰਾਜ ਦੇ ਅੰਦਰ ਸਾਡੇ ਸਾਰੇ ਹੀ, ਮੇਰੇ ਨਾਲ ਮਹਾਜਨਾਂ ਦੇ ਬੱਚੇ ਸੀ ਨਾਲ, ਸਾਡੇ ਮਨ ਦੇ ਵਿੱਚ ਉੱਠ ਖੜਿਆ ਵੀ ਜੇ ਲੰਗਰ ਲਾਉਣਾ ਹੈ ਤਾਂ ਇੱਧਰ ਲਾਉਣਾ ਹੈ।
ਜੀ।
ਹਾਂ, ਅਸੀਂ ਕਲੱਬ ਬਣਾਇਆ ਸੀ ਪਹਿਲਾਂ ਤਾਂ, ਕਲੱਬ ਤੋਂ ਅਸੀਂ ਸ਼ੁਰੂ ਕੀਤਾ ਲੰਗਰ ਲਾਉਣਾ, ਫਿਰ ਅਸੀਂ ਸੰਸਥਾ ਬਣਾਈ। ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੈ ਜੈਕਾਰਾਂ ਹੋ ਰਹੀਆਂ ਨੇਗੀਆਂ।
ਜੀ ਜੀ ਜੀ। ਹੁਣ ਤੇ ਕਿੰਨੀ ਤਰੀਕ ਨੂੰ ਸ਼ੁਰੂਆਤ ਕੀਤੀ ਸੀ ਜੀ?
27 ਤਰੀਕ ਤੋਂ ਚੱਲ ਪਿਆ ਸੀ ਲੰਗਰ ਆਪਣਾ ਇਹ।
ਜੀ।
ਹਾਂ, 27 ਤਰੀਕ ਤੋਂ ਲੈ ਕੇ ਹੁਣ 2 ਮਹੀਨੇ ਲੰਗਰ ਚੱਲਦਾ ਰਹੂਗਾ। ਜਿਵੇਂ ਲੰਗਰ ਦੇ ਵਿੱਚ ਸਵੇਰੇ ਜਲੇਬੀ ਚੱਲਦੀ ਸੀਗੀ, ਸਵੇਰੇ 5 ਵਜੇ ਨਮਕੀਨ ਮੱਠੀ, ਲੱਡੂ ਬੇਸਣ ਦਾ ਤੇ ਸ਼ਾਮ ਨੂੰ ਆ ਟਿੱਕੀ ਤੇ ਸਮੋਸੇ, ਦਹੀਂ ਭੱਲੇ, ਗੋਲਗੱਪੇ, ਨਿਊਟਰੀ ਪਕੌੜਾ, ਚੌਮਨ।
ਜੀ।
ਅਹੀਂ ਲੰਗਰ ਦੇ ਵਿੱਚ ਕਦੇ ਜਲੇਬੀ, ਕਦੇ ਖੀਰ, ਕਦੇ ਗੁਲਾਬ ਜਾਮਣ ਹੋ ਗਈ, ਕਦੇ ਮੂੰਗੀ ਦਾ ਪ੍ਰਸ਼ਾਦ ਹੋ ਗਿਆ।
ਜੀ।
ਤੇ ਗੁਰੂ ਮਹਾਰਾਜ ਸੇਵਾ ਲੈ ਰਹੇ ਨੇ, ਅਸੀਂ ਕਰ ਰਹੇ ਹਾਂ। ਔਰ ਅਰਦਾਸ ਵੀ ਅਸੀਂ ਇਹੀ ਕੀਤੀ ਸੀ ਮਹਾਰਾਜ ਦੇ ਜਾ ਕੇ ਦਰਸ਼ਨ ਕੀਤੇ ਕਰਦੇ ਜਦੋਂ ਵੀ ਮਹਾਰਾਜ ਦੇ ਅਸੀਂ ਸਾਡੀ ਤਾਂ ਲੰਗਰ ਦੇ ਵਿੱਚ ਮੂੰਗੀ ਦਾਲ ਨਾ ਬਣੇ, ਮਠਿਆਈਆਂ ਬਣਨ।
ਜੀ।
ਤੇ ਹਾਂ, ਉਹ ਸਾਡੀ ਅਰਦਾਸ ਮਹਾਰਾਜ ਸੁਣੀ ਆ, ਸਾਡੇ ਲੰਗਰ ਦੇ ਵਿੱਚ ਮਠਿਆਈਆਂ ਬਣਦੀਆਂ ਨੇਗੀਆਂ।
ਜੀ।
ਸੰਗਤ ਦਾ ਪੂਰਾ ਸਹਿਯੋਗ ਹੈਗਾ, ਸੰਗਤ ਬੜੀ ਸਾਡਾ ਪਿਆਰ ਕਰਦੀ ਹੈਗੀ। ਆ 40-45 ਪਿੰਡ ਸਾਡੇ ਨਾਲ ਲੱਗੇ ਹੋਏ ਨੇ ਸੇਵਾ ਤੇ।
ਜੀ।
ਬੜੀ ਕਿਰਪਾ ਮਹਾਰਾਜ ਦੀ। ਹਾਂਜੀ।
ਤੇ ਹੁਣ ਦਰਸ਼ਨ ਕਰਿਆ ਇਸ ਵਾਰ ਕਿ ਜਾਣਾ ਜੀ ਹਲੇ?
ਨਹੀਂ, ਮੈਂ ਨਹੀਂ ਜਾਂਦਾ ਵੀਰ ਜੀ।
ਜੀ।
ਮੈਂ ਤਿੰਨ ਵਾਰ ਗਿਆ ਸਾਰੇ 17 ਸਾਲਾਂ ਦੇ, ਇੱਕ ਵਾਰ ਯਾਤਰਾ ਤੇ, ਦੋ ਵਾਰ ਮੇਰਾ ਇੱਛਾ ਹੀ ਨਹੀਂ ਰਹੀ।
ਜੀ, ਜਿਹੜੀ ਇੱਧਰ ਹੀ ਸੇਵਾ ਜ਼ਿਆਦਾ ਚੱਲਦੀ।
ਹਾਂ ਹਾਂ, ਬੜਾ ਆਨੰਦ ਹੈ।
ਤੇ ਹੋਰ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੀ
ਸੰਗਤ ਨੂੰ ਸੰਦੇਸ਼ ਇਹ ਹੈ ਵੀ ਜਿੰਨੇ ਵੀ ਵੀਰ ਮੋਟਰਸਾਈਕਲ ਵਾਲੇ ਆਉਂਦੇ ਨੇ ਨਾ, ਵੀ ਇਹ ਲੰਗਰਾਂ ਦੇ ਵਿੱਚ ਪ੍ਰੇਮ ਨਾਲ ਖੜਨ ਤੇ ਪ੍ਰੇਮ ਨਾਲ ਜਾਣ, ਹੁੱਲੜਬਾਜ਼ੀ ਨਾ ਕਰਨ।
ਜੀ।
ਸਾਡੀ ਬਹੁਤ ਕੌਮ ਦੀ ਬਦਨਾਮੀ ਹੋ ਰਹੀ ਹੈਗੀ। ਦੋ ਤਿੰਨ ਲੜਾਈਆਂ ਹੋ ਗਈਆਂ, ਚਮੋਲੀ ਹੋ ਗਈ ਲੜਾਈ, ਕਰਨਪ੍ਰਯਾਗ ਹੋ ਗਈ, ਕਿਉਂਕਿ ਪੁਲਿਸ ਵਾਲੇ ਸਾਨੂੰ ਉਰੇ ਬਹੁਤ ਗਲਤ ਬੋਲ ਕੇ ਜਾਂਦੇ ਨੇਗੇ।
ਜੀ। ਜੀ।
ਤੇ ਇਹਦੇ ਕਰਕੇ ਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਗੱਡੀਆਂ ਵਾਲੀ ਸੰਗਤ ਤੁਸੀਂ ਆਉਂਦੇ ਹੋ, ਪ੍ਰੇਮ ਨਾਲ ਖੜਦੇ ਹੋਗੇ, ਪਿਆਰ ਨਾਲ ਛਕ ਕੇ ਜਾਂਦੇ ਹੋਗੇ, ਜਾਂਦੇ ਸਫ਼ਰ ਕਰਦੇ ਹੋ, ਲੇਕਿਨ ਇਹਨਾਂ ਨੂੰ ਵੀਰਾਂ ਨੂੰ ਇਹ ਕਹਿੰਦੇ ਆ ਵੀ ਆਓ ਤੇ ਹਿਸਾਬ ਨਾਲ ਆਓ, ਪ੍ਰੇਮ ਨਾਲ ਛਕੋ ਲੰਗਰ ਪਾਣੀ, ਪ੍ਰੇਮ ਨਾਲ ਚੱਲੋ।
ਸ਼ਰਧਾ ਭਾਵਨਾ ਆਇਆ ਜਾਵੇ।
ਹਾਂਜੀ, ਹਾਂਜੀ, ਹਾਂਜੀ।
ਸੋ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਲਈ। ਜਿਹੜੀ ਸੰਗਤ ਧਾਮ ਵਾਲੇ ਪਾਸੇ ਤੋਂ ਆ ਰਹੀ, ਸਟੇਸ਼ਨ ਇੱਕ ਵਾਰੀ ਦੁਬਾਰਾ ਦੱਸ ਦਿਓ, ਇੱਥੇ ਜ਼ਰੂਰ ਲੰਗਰ ਇਹਨਾਂ ਦਾ ਛਕ ਕੇ ਜਾਇਓ। ਤੇ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਲੋਕੇਸ਼ਨ ਵੀ, ਇੱਕ ਵਾਰ ਬੋਲ ਦਿੰਦੇ ਬਾਬਾ ਜੀ, ਲੋਕੇਸ਼ਨ ਦੁਬਾਰਾ ਰਿਪੀਟ ਕਰ ਦਿਓ, ਕਿਹੜੀ ਲੋਕੇਸ਼ਨ ਹੈ ਜੀ?
ਹਾਂਜੀ, ਕਰਨਪ੍ਰਯਾਗ ਤੋਂ 11 ਕਿਲੋਮੀਟਰ ਅੱਗੇ ਹੈ ਮੈਠਾ ਹੈ, ਪਿੰਡ ਦਾ ਨਾਮ ਹੈਗਾ ਬੈਡਾਣੂ।
ਜੀ।
ਹਾਂਜੀ, ਹਾਂਜੀ। ਪਹਿਲਾਂ ਆਪਣਾ ਅੱਗੇ ਹੁੰਦਾ ਸੀਗਾ।
ਜੀ, ਤੇ ਸਪੇਸ ਵਗੈਰਾ ਹੈ ਨਾ ਵਾਧੂ ਹੈ ਜੀ ਖੜਨੇ ਵਾਸਤੇ?
ਹਾਂ, ਚ ਮੋੜ ਪੈਂਦੇ ਨਾ, ਬੈਂਡ ਕਰਕੇ ਥੋੜਾ ਔਖਾ ਲੱਗਦਾ ਹੈਗਾ, ਥੋੜੇ ਬੈਂਡ ਪੈਂਦੇ ਨੇ। ਹਾਂਜੀ।
ਸੋ ਧੰਨਵਾਦ ਜੀ, ਇੱਕ ਵਾਰ ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਵੀਰ ਜੀ, ਬਹੁਤ ਧੰਨਵਾਦ ਤੁਹਾਡਾ।